ਜੇਲ੍ਹ ਦੇ ਵਿੱਚ ਜੋ ਭਰਾ ਬੰਦ ਨੇ, ਉਹਨਾਂ ਨੂੰ ਮਿਲਣ ਦੀ ਕਿਤੇ ਨਾ ਕਿਤੇ ਇੱਕ ਪਾਸੇ ਖੁਸ਼ੀ ਵੀ ਹੁੰਦੀ ਹੈ ਔਰ ਦੂਸਰੇ ਪਾਸੇ ਦੁੱਖ ਵੀ ਹੁੰਦਾ ਹੈ। ਸੋ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਭਰਾ ਆਪਣੀ ਭੈਣ ਨੂੰ ਮਿਲਣ ਦੇ ਲਈ ਪਹੁੰਚਿਆ। ਭਰਾ ਜਦੋਂ ਬਾਹਰ ਆਇਆ ਤਾਂ ਭੈਣ ਦੇ ਜਿਹੜੇ ਅੱਖਾਂ ਤੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਇਹ ਤਸਵੀਰ ਮੈਂ ਤੁਹਾਨੂੰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੀਆਂ ਦਿਖਾ ਰਿਹਾ, ਜਿੱਥੇ ਇੱਕ ਪਾਸੇ ਭੈਣਾਂ ਆਪਣੇ ਭਰਾ ਨੂੰ ਮਿਲਣ ਦੇ ਲਈ ਪਹੁੰਚ ਰਹੀਆਂ ਨੇ ਔਰ ਦੂਸਰੇ ਪਾਸੇ ਮਨ ਦੇ ਵਿੱਚ ਖੁਸ਼ੀ ਵੀ ਹੈ ਔਰ ਮਨ ਦੇ ਵਿੱਚ ਦੁੱਖ ਵੀ ਹੈ। ਕਿੰਨੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ?
ਸਰ, 2-3 ਦਿਨ ਹੀ ਹੋਏ ਨੇ ਹਲੇ। ਹਾਂਜੀ।
ਅੱਛਾ, ਪਹਿਲਾਂ ਜਦੋਂ ਮੁਲਾਕਾਤ ਹੁੰਦੀ ਸੀ 2-4 ਮਿੰਟ ਹੁੰਦੀ ਸੀ, ਅੱਜ ਭਰਾ ਨੂੰ ਜੱਫੀ ਪਾ ਕੇ ਮਿਲਿਓ।
ਸਰ, ਪਹਿਲੀ ਪਹਿਲੀ ਵਾਰ ਮਿਲੇ ਆ, ਪਹਿਲੀ ਵਾਰ ਹੀ ਇੱਥੇ ਆਇਆ। ਅੱਗੇ ਨਹੀਂ ਇੱਦਾਂ ਦਾ ਕੰਮ ਕੀਤਾ ਕੋਈ ਉਹਨੇ। ਪਹਿਲੀ ਵਾਰ ਗਲਤੀ ਹੋ ਗਈ ਤਾਂ।
ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰੀਕੇ ਦੇ ਪ੍ਰਬੰਧ ਨੇ?
ਵਧੀਆ ਆ ਜੀ, ਜੋ ਵੀ ਆ, ਪਰ ਇਹ ਗੱਲ ਆ, ਐਤਕੀ ਜਿਹੜੀ ਗਲਤੀ ਹੈ ਅਗਾਂਹ ਤੋਂ ਕਦੇ ਨਹੀਂ ਹੋਵੇਗੀ।
ਅੱਛਾ ਦੀਦੀ, ਕੀ ਕਹਿਣਾ ਚਾਹੋਗੇ, ਅੱਜ ਭਰਾ ਨੂੰ ਮਿਲਣ ਦੇ ਲਈ ਪਹੁੰਚੇ ਹੋ, ਕਿੰਨੇ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੋਈ ਅੱਜ ਮਿਲ ਕੇ ਭਰਾ ਨੂੰ।
ਭੈਣ ਨੂੰ ਮਿਲ ਕੇ ਵਧੀਆ ਲੱਗਿਆ। ਬਸ ਜੇਲ੍ਹ 'ਚ ਆ ਇਹ ਚੰਗਾ ਨਹੀਂ ਲੱਗਿਆ।
ਕਿਤੇ ਨਾ ਕਿਤੇ ਮਨ ਦੇ ਵਿੱਚ ਦੁੱਖ ਵੀ ਹੈ ਕਿ ਅਜਿਹਾ ਕੰਮ ਦੁਬਾਰਾ ਨਾ ਹੋਵੇ, ਕਿਉਂਕਿ ਮਾਂ ਵੀ ਰੋਂਦੀ ਹੈ, ਭੈਣ ਵੀ
ਹਾਂਜੀ, ਦੁੱਖ ਵੀ ਆ। ਨਹੀਂ ਨਹੀਂ, ਹੁਣ ਹਾਂਜੀ, ਹੁਣ ਗਲਤੀ ਨਹੀਂ ਕਰਦਾ ਜੀ ਹੁਣ।
ਗਲਤੀ ਨਹੀਂ ਕਰਦਾ।
ਹਾਂਜੀ, ਜੋ ਹੋ ਗਿਆ ਜੀ ਹੋ ਗਿਆ ਹੁਣ।
ਭੈਣਾਂ ਨੂੰ ਜਿੱਥੇ ਡਿਊਟੀ 'ਚ ਮੁਲਾਕਾਤ ਤਾਂ ਹੁੰਦੀ ਨਹੀਂ, ਉੱਦਾਂ ਅੱਜ ਰਕਸ਼ਾ ਬੰਧਨ ਦੇ ਦਿਨ 'ਤੇ ਸਾਡੇ ਸੁਪਰੀਟੈਂਡ ਨੇ ਅੱਜ ਇੱਦਾਂ ਦਾ ਮੁਲਾਕਾਤ ਕਰਵਾਇਆ, ਬਹੁਤ ਵਧੀਆ, ਦਿਲੋਂ ਬਹੁਤ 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 ਧੰਨਵਾਦ ਸੁਪਰੀਟੈਂਡ ਸਾਹਿਬ ਦਾ।
ਮੈਮ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ, ਰੱਖੜੀ ਵਾਲੇ ਦਿਨ?
ਸਾਡਾ ਭਰਾ ਬਾਹਰ ਆ ਜਾਵੇ, ਹੋਰ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਕਿਤੇ ਨਾ ਕਿਤੇ ਅੱਜ ਖੁਸ਼ੀ ਵੀ ਹੈ ਜਿਸ ਤਰੀਕੇ ਦੇ ਨਾਲ ਭਰਾ ਅੱਜ ਮਿਲੇਗਾ ਤੁਹਾਨੂੰ ਆ ਕੇ। ਮੁਲਾਕਾਤ ਹੁੰਦੀ ਸੀ 2-4 ਮਿੰਟ ਦੇ ਸੀ, ਅੱਜ ਜੱਫੀ ਪਾ ਕੇ ਵੀ ਮਿਲੋਗੇ ਭਰਾ ਨੂੰ।
ਹਾਂਜੀ ਹਾਂਜੀ।
ਅੱਖਾਂ ਦੇ ਵਿੱਚ ਹੰਝੂ ਲਗਾਤਾਰ ਮੈਂ ਦੇਖ ਰਿਹਾ ਸਾਰਾ ਦੇ, ਤੁਹਾਡੇ ਅੱਖਾਂ ਦੇ ਵਿੱਚ ਵੀ ਹੰਝੂ ਹੈ। ਕਿਤੇ ਨਾ ਕਿਤੇ ਮਨ ਦੇ ਵਿੱਚ ਖੁਸ਼ੀ ਵੀ ਹੈ ਔਰ ਮਨ ਦੇ ਵਿੱਚ ਉਦਾਸੀ ਵੀ ਹੈ। ਸੋ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਬ੍ਰਦਰ ਆ ਚੁੱਕੇ ਨੇ। ਆਹ ਦੇਖੋ, ਜੱਫੀ ਪਾ ਕੇ ਆਪਣੇ ਭਰਾ ਨੂੰ ਮਿਲਿਆ, ਭਰਾ ਵੀ ਕਿਤੇ ਨਾ ਕਿਤੇ ਖੁਸ਼ ਨੇ। ਵੀਰੇ, ਅੱਜ ਕਿਸ ਤਰੀਕੇ ਦੇ ਨਾਲ ਜੇਲ੍ਹ ਪ੍ਰਸ਼ਾਸਨ ਦੇ ਪ੍ਰਬੰਧ ਨੇ?
ਬਹੁਤ ਵਧੀਆ ਜੀ।
ਖੁਸ਼ੀ ਅੱਜ ਭੈਣ ਨੂੰ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਦੋ ਲਫ਼ਜ਼?
ਬਹੁਤ ਵਧੀਆ ਪ੍ਰਬੰਧ ਕੀਤਾ ਇਹਨਾਂ ਨੇ ਵੀ ਭੈਣਾਂ ਨੂੰ ਭਰਾਵਾਂ ਨਾਲ ਮਿਲਾ ਰਹੇ ਨੇ, ਬਹੁਤ ਵਧੀਆ ਪ੍ਰਬੰਧ ਹੈ ਜੀ।
ਅੱਜ ਰੱਖੜੀ ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਅੱਜ ਦੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨਣ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੀਆਂ ਨੇ। ਔਰ ਇਸ ਵਕਤ ਮੈਂ ਲੁਧਿਆਣਾ ਕੇਂਦਰੀ ਜੇਲ੍ਹ ਦੇ ਵਿੱਚ ਮੌਜੂਦ ਆ, ਜਿੱਥੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਉਹ ਤਸਵੀਰ ਹੈ ਜਿੱਥੇ ਤਮਾਮ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨਣ ਦੇ ਲਈ ਪਹੁੰਚ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਹੰਝੂ ਵੀ ਨੇ, ਕਿਉਂਕਿ ਰੱਖੜੀ ਦੇ ਤਿਉਹਾਰ ਦੇ ਵਿੱਚ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨਣ ਦੇ ਲਈ ਪਹੁੰਚਦੀਆਂ ਨੇ, ਕਿਉਂਕਿ ਜੇਲ੍ਹ ਦੇ ਵਿੱਚ ਜੋ ਭਰਾ ਬੰਦ ਨੇ ਉਹਨਾਂ ਨੂੰ ਮਿਲਣ ਦੀ ਕਿਤੇ ਨਾ ਕਿਤੇ ਇੱਕ ਪਾਸੇ ਖੁਸ਼ੀ ਵੀ ਹੁੰਦੀ ਹੈ ਔਰ ਦੂਸਰੇ ਪਾਸੇ ਦੁੱਖ ਵੀ ਹੁੰਦਾ ਹੈ। ਸੋ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਭਰਾ ਆਪਣੀ ਭੈਣ ਨੂੰ ਮਿਲਣ ਦੇ ਲਈ ਪਹੁੰਚਿਆ। ਭਰਾ ਜਦੋਂ ਬਾਹਰ ਆਇਆ ਤਾਂ ਭੈਣ ਦੇ ਜਿਹੜੇ ਅੱਖਾਂ ਤੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਇਹ ਤਸਵੀਰ ਮੈਂ ਤੁਹਾਨੂੰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੀਆਂ ਦਿਖਾ ਰਿਹਾ, ਜਿੱਥੇ ਇੱਕ ਪਾਸੇ ਭੈਣਾਂ ਆਪਣੇ ਭਰਾ ਨੂੰ ਮਿਲਣ ਦੇ ਲਈ ਪਹੁੰਚ ਰਹੀਆਂ ਨੇ ਔਰ ਦੂਸਰੇ ਪਾਸੇ ਮਨ ਦੇ ਵਿੱਚ ਖੁਸ਼ੀ ਵੀ ਹੈ ਔਰ ਮਨ ਦੇ ਵਿੱਚ ਦੁੱਖ ਵੀ ਹੈ। ਇਹ ਤਸਵੀਰਾਂ ਦੇਖ ਕੇ ਕਿਤੇ ਨਾ ਕਿਤੇ ਭਾਵੁਕ ਤਸਵੀਰ ਹੈ ਔਰ ਜ਼ਰੂਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੁਣ ਭੈਣੇ ਰੱਖੜੀ ਬੰਨਣ ਦੇ ਲਈ ਅੱਜ ਪਹੁੰਚੇ ਹੋ, ਭਰਾ ਨੂੰ ਕਿਸ ਤਰੀਕੇ ਦਾ ਲੱਗ ਰਿਹਾ, ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ?
ਬਹੁਤ ਵਧੀਆ ਵਾ। ਹਾਂਜੀ।
ਅੱਛਾ, ਭਰਾ ਕਿੰਨੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ?
ਸਰ, 2-3 ਦਿਨ ਹੀ ਹੋਏ ਨੇ ਹਲੇ। ਹਾਂਜੀ।
ਅੱਛਾ, ਪਹਿਲਾਂ ਜਦੋਂ ਮੁਲਾਕਾਤ ਹੁੰਦੀ ਸੀ 2-4 ਮਿੰਟ ਹੁੰਦੀ ਸੀ, ਅੱਜ ਭਰਾ ਨੂੰ ਜੱਫੀ ਪਾ ਕੇ ਮਿਲੇ ਹੋ।
ਸਰ, ਪਹਿਲੀ ਪਹਿਲੀ ਵਾਰ ਮਿਲੇ ਆ, ਪਹਿਲੀ ਵਾਰ ਇੱਥੇ ਆਇਆ।
ਹਾਂ ਹਾਂ
ਅੱਗੇ ਨਹੀਂ ਇੱਦਾਂ ਦਾ ਕੰਮ ਕੀਤਾ ਕੋਈ ਉਹਨੇ, ਪਹਿਲੀ ਵਾਰੀ ਗਲਤੀ ਹੋ ਗਈ ਇੱਦਾਂ।
ਹਾਂ। ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਤਰੀਕੇ ਦੇ ਪ੍ਰਬੰਧ ਨੇ?
ਵਧੀਆ ਆ ਜੀ ਜੋ ਵੀ ਆ, ਪਰ ਇਹ ਗੱਲ ਆ, ਐਤਕੀ ਜਿਹੜੀ ਗਲਤੀ ਹੈ ਅਗਾਂਹ ਤੋਂ ਕਦੇ ਨਹੀਂ ਹੋਵੇਗੀ।
ਅੱਛਾ, ਚਲੋ ਤੁਸੀਂ ਆਪਣੀ ਗਲਤੀ ਵੀ ਮੰਨ ਰਹੇ ਹੋ, ਲੱਗਦਾ ਨਹੀਂ ਕਿ ਜੇਕਰ ਇੱਦਾਂ ਕੋਈ ਅਪਰਾਧ ਦੀ ਦੁਨੀਆ ਦੇ ਵਿੱਚ ਵੀ ਪੈਰ ਰੱਖਦਾ ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਭੈਣ ਰੋ ਰਹੀ ਹੈ, ਮਾਂ ਰੋ ਰਹੀ ਹੈ ਰੱਖੜੀ ਦੇ ਤਿਉਹਾਰ ਦੇ ਲਈ?
ਹਾਂਜੀ, ਇਹ ਗੱਲ ਕੰਮ ਗਲਤ ਆ, ਪਰ ਸੋਚਣਾ ਹਰੇਕ ਬੰਦੇ ਨੂੰ ਚਾਹੀਦਾ ਹੈ ਕਿ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਸੋ ਕਿਤੇ ਨਾ ਕਿਤੇ ਗਲਤੀ ਵੀ ਆਪਣੀ ਮੰਨੀ ਜਾ ਰਹੀ ਹੈ, ਕਹਿੰਦੇ ਕਿ ਗਲਤੀ ਹੋ ਗਈ ਹੈ, ਅਜਿਹੀ ਗਲਤੀ ਦੁਬਾਰਾ ਨਹੀਂ ਹੋਵੇਗੀ, ਕਿਉਂਕਿ ਭੈਣ ਜਿਹੜੀਆਂ ਆਪਣੀ ਅੱਖਾਂ ਦੇ ਵਿੱਚ ਹੰਝੂ ਹੈ, ਭਰਾ ਮਿਲਣ ਦੇ ਲਈ ਪਹੁੰਚਿਆ ਹੈ। ਔਰ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਰਹੀਆਂ ਨੇ, ਹੱਥਾਂ ਦੇ ਵਿੱਚ ਪੂਜਾ ਦੀ ਥਾਲੀ ਹੈ, ਮਠਾਈਆਂ ਹੱਥ 'ਚ ਫੜੀਆਂ ਹੋਈਆਂ ਨੇ ਔਰ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਹੰਝੂ ਵੀ ਹੈ ਔਰ ਦੂਸਰੇ ਪਾਸੇ ਦੁੱਖ ਵੀ ਹੈ। ਇਹ ਲੁਧਿਆਣਾ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਜਿੱਥੇ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਰਹੀਆਂ ਨੇ, ਕਿਉਂਕਿ ਭਰਾ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਭੈਣਾਂ ਪਹੁੰਚੀਆਂ ਨੇ। ਗੱਲਬਾਤ ਕਰ ਲੈਣਾ। ਦੀਦੀ, ਕੀ ਕਹਿਣਾ ਚਾਹੋਗੇ, ਅੱਜ ਭਰਾ ਨੂੰ ਮਿਲਣ ਦੇ ਲਈ ਪਹੁੰਚੇ ਹੋ, ਕਿੰਨੇ ਕੀ ਖੁਸ਼ੀ ਹੈ?
ਬਹੁਤ ਖੁਸ਼ੀ ਹੋਈ ਅੱਜ ਮਿਲ ਕੇ ਭਰਾ ਨੂੰ।
ਹਾਂਜੀ। ਅੱਛਾ, ਪਹਿਲਾਂ ਜਦੋਂ ਮੁਲਾਕਾਤ ਹੁੰਦੀ ਸੀ, ਅੱਜ ਭਰਾ ਨੂੰ ਜੱਫੀ ਪਾ ਕੇ ਵੀ ਮਿਲੇ ਹੋ, ਕਿਸ ਤਰੀਕੇ ਦੇ ਇੰਤਜ਼ਾਮ ਜੇਲ੍ਹ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ?
ਹਾਂਜੀ। ਬਹੁਤ ਵਧੀਆ। ਬਹੁਤ ਵਧੀਆ।
ਵੀਰੇ, ਕੀ ਕਹਿਣਾ ਚਾਹੋਗੇ?
ਭੈਣ ਨੂੰ ਮਿਲ ਕੇ ਵਧੀਆ ਲੱਗਿਆ।
ਹਾਂ,
ਬਸ ਜੇਲ੍ਹ 'ਚ ਆ ਇਹ ਚੰਗਾ ਨਹੀਂ ਲੱਗਿਆ।
ਕਿਤੇ ਨਾ ਕਿਤੇ ਮਨ ਦੇ ਵਿੱਚ ਦੁੱਖ ਵੀ ਹੈ ਕਿ ਅਜਿਹਾ ਕੰਮ ਦੁਬਾਰਾ ਨਾ ਹੋਵੇ, ਕਿਉਂਕਿ ਮਾਂ ਵੀ ਦੁਖੀ ਹੈ, ਭੈਣ ਵੀ
ਹਾਂਜੀ, ਦੁੱਖ ਵੀ ਆ। ਨਹੀਂ ਨਹੀਂ, ਹੁਣ ਹਾਂਜੀ, ਹੁਣ ਗਲਤੀ ਨਹੀਂ ਕਰਦਾ ਜੀ ਹੁਣ ਜੀ।
ਗਲਤੀ ਨਹੀਂ ਕਰਦਾ।
ਹਾਂਜੀ, ਜੋ ਹੋ ਗਿਆ ਜੀ ਹੋ ਗਿਆ ਹੁਣ।
ਦੀਦੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਵੀਰੇ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ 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 ਵਧੀਆ ਹੈ ਕਿ ਭੈਣਾਂ ਨੂੰ ਜਿੱਥੇ ਡਿਊਟੀ 'ਚ ਮੁਲਾਕਾਤ ਤਾਂ ਹੁੰਦੀ ਨਹੀਂ, ਉੱਦਾਂ ਅੱਜ ਰਕਸ਼ਾ ਬੰਧਨ ਦੇ ਦਿਨ 'ਤੇ ਸਾਡੇ ਸੁਪਰੀਟੈਂਡ ਨੇ ਅੱਜ ਇੱਦਾਂ ਦਾ ਮੁਲਾਕਾਤ ਕਰਵਾਇਆ, ਬਹੁਤ ਵਧੀਆ, ਦਿਲੋਂ ਬਹੁਤ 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 ਧੰਨਵਾਦ ਸੁਪਰੀਟੈਂਡ ਸਾਹਿਬ ਦਾ।
ਜਿੰਨੇ ਵੀ ਜੇਲ੍ਹ ਦੇ ਵਿੱਚ ਜੋ ਲੋਕ ਨੇ, ਕਿਤੇ ਨਾ ਕਿਤੇ ਗਲਤੀ ਵੀ ਆਪਣੀ ਮੰਨਦੇ ਹੋਏ ਨਜ਼ਰ ਆ ਰਹੇ ਨੇ ਕਿ ਅਜਿਹੀ ਗਲਤੀ ਦੁਬਾਰਾ ਨਹੀਂ ਹੋਏਗੀ। ਸਰ, ਕਿਸ ਤਰੀਕੇ ਦੇ ਇੰਤਜ਼ਾਮ ਜੇਲ੍ਹ ਦੇ ਵਿੱਚ ਕੀਤੇ ਗਏ ਨੇ? ਮੈਂ ਦੇਖ ਰਿਹਾ ਕਿ ਜਿਹੜੇ ਇੱਥੇ ਲੋਕ ਵੀ ਪਹੁੰਚੇ ਨੇ, ਉਹ ਵੀ ਕਹਿ ਰਹੇ ਨੇ ਬਹੁਤ ਅੱਛੇ ਇੰਤਜ਼ਾਮ ਨੇ। ਤੇ ਕਿੰਨੇ ਕੁ ਵਜੇ ਦਾ ਸਮਾਂ ਰੱਖਿਆ, ਕਿੰਨੇ ਵਜੇ ਤੱਕ ਲਾਸਟ ਹੈ?
ਇਹ ਜੀ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਲਗਾਤਾਰ ਚੱਲੂਗੀ। ਤੇ ਸਿੰਸ ਪ੍ਰਿਜ਼ਨ ਜਿਹੜਾ ਡਿਪਾਰਟਮੈਂਟ ਹੈ, ਉਹਦਾ ਇੱਕ ਮੋਟੋ ਹੈ ਕਸਟਡੀ ਕੇਅਰ ਐਂਡ ਕਰੈਕਸ਼ਨ।
ਜੀ
ਤੇ ਇਹਨਾਂ ਦੀ ਕਸਟਡੀ ਤਾਂ ਅਸੀਂ ਕਰਦੇ ਹੀ ਹਾਂ, ਇਹਨਾਂ ਦੀ ਕੇਅਰ ਵੀ ਕਰਦੇ ਹਾਂ ਤੇ ਇਹਨਾਂ ਦੀ ਕਰੈਕਸ਼ਨ ਵੀ ਕਰਦੇ ਹਾਂ ਕਿ ਜਦੋਂ ਇਹਨਾਂ ਨੇ ਸੁਸਾਇਟੀ 'ਚ ਬਾਹਰ ਜਾਣਾ, ਤਾਂ ਇਹ ਇੱਥੋਂ ਵਧੀਆ ਹੋ ਕੇ ਜਾਣ ਤਾਂ ਕਿ ਸੁਸਾਇਟੀ 'ਚ ਰੀਇੰਟੀਗ੍ਰੇਟ ਕਰ ਜਾਣ।
ਜੀ
ਇਹਦੇ ਲਈ ਕੋਈ ਵੀ ਇਹੋ ਜਿਹਾ ਫੈਸਟੀਵਲ ਹੁੰਦਾ ਜਿਹਦੇ ਨਾਲ ਇਹਨਾਂ ਦਾ ਮੋਰਲ ਬੂਸਟ ਹੋ ਸਕਦਾ, ਜਿਵੇਂ ਕਿ ਰਕਸ਼ਾ ਬੰਧਨ, ਤਾਂ ਡਿਪਾਰਟਮੈਂਟ ਵੱਲੋਂ ਉਹਦਾ ਫੁੱਲ ਗੋ ਅਹੈਡ ਮਿਲਦਾ ਕਿ ਉਸ ਫੈਸਟੀਵਲ ਨੂੰ ਇਹਨਾਂ ਨੇ ਮਨਾ ਕੇ ਆਪ ਦਾ ਮੋਰਲ ਬੂਸਟ ਕਰਨਾ ਤੇ ਬਾਹਰ ਜਾ ਕੇ ਇਹਨਾਂ ਨੇ ਫਿਰ ਇੱਕ ਰੀਇੰਟੀਗ੍ਰੇਸ਼ਨ ਇਹਨਾਂ ਨੂੰ ਈਜ਼ੀ ਹੁੰਦੀ ਹੈ ਜਦੋਂ ਇਹ ਫੈਮਿਲੀ ਨੂੰ ਮਿਲਦੇ ਰਹਿੰਦੇ ਆ। ਰੂਟੀਨ 'ਚ ਮੁਲਾਕਾਤ ਅਸੀਂ ਕਰਾਉਂਦੇ ਹਾਂ, ਉਹ ਮੁਲਾਕਾਤ ਰੂਮ 'ਚ ਹੁੰਦਾ, ਬਟ ਉੱਥੇ ਜਾਲੀਆਂ ਹੁੰਦੀ ਹੈ, ਜਾਲੀਆਂ ਦੇ ਆਰ ਪਾਰ ਹੁੰਦੀ ਹੈ। ਬਟ ਇਸ ਬ੍ਰਦਰ ਐਂਡ ਸਿਸਟਰ ਦੇ ਵਿੱਚ ਜਿਹੜਾ ਬੌਂਡ ਹੈ, ਇਹ ਇਹੋ ਜਿਹਾ ਬੌਂਡ ਹੈ ਕਿ ਸਾਲ 'ਚ ਇੱਕ ਦਿਨ ਜਦੋਂ ਅਸੀਂ ਇਹਨਾਂ ਨੂੰ ਮਿਲਾਉਣਾ ਤੇ ਇਹ ਮੋਸਟਲੀ ਰੋ ਰਹੇ ਹੁੰਦੇ, ਅੱਖਾਂ 'ਚ ਆਂਸੂ ਹੁੰਦੇ ਆ ਤੇ ਬਹੁਤ ਵਧੀਆ ਫੀਲਿੰਗ ਆਉਂਦੀ ਹੈ ਇੱਥੇ ਖੜ੍ਹ ਕੇ ਇਹਨਾਂ ਨੂੰ ਦੇਖ ਕੇ ਕਿ ਇਹਨਾਂ ਦੇ ਇਮੋਸ਼ਨਸ ਜੇ ਬਾਹਰ ਨਾ ਨਿਕਲਣ ਤੇ ਅੰਦਰ ਗਲਤ ਕੰਮਾਂ 'ਚ ਜਾਣਗੇ, ਕਿਉਂਕਿ ਜੇਲ੍ਹ ਦੇ ਅੰਦਰ ਗਲਤ ਕੰਮ ਕਰਨ ਦੀ ਟੈਂਡੈਂਸੀ ਵੱਧ ਜਾਂਦੀ ਕਿਉਂਕਿ ਗਲਤ ਬੰਦੇ ਕਾਫੀ ਇਕੱਠੇ ਹੋ ਜਾਂਦੇ ਆ। ਤੇ ਸਿੰਸ ਇਹਨਾਂ ਦੀ ਨੈਗੇਟਿਵ ਐਨਰਜੀ ਨੂੰ ਪੋਜ਼ੀਟਿਵ 'ਚ ਕਨਵਰਟ ਕਰਨਾ, ਤਾਂ ਸਰਕਾਰ ਦਾ ਤੇ ਆਪਣੇ ਹੈੱਡ ਆਫਿਸ ਡੀਜੀਪੀ ਸਾਹਿਬ ਦਾ ਇਹ ਬਹੁਤ ਵਧੀਆ ਉਪਰਾਲਾ ਹੁੰਦਾ ਕਿ ਹਰ ਸਾਲ ਆਰਡਰ ਆਉਂਦੇ ਕਿ ਇਹਨਾਂ ਦੀ ਜਿਹੜੀ ਰਕਸ਼ਾ ਬੰਧਨ ਦੀ ਮੁਲਾਕਾਤ ਹੈ ਉਹ ਸਪੈਸ਼ਲ ਕਰਾਈ ਜਾਵੇ, 1 on 1 ਕਰਾਈ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਨੈਗੇਟਿਵ ਐਨਰਜੀ ਹੈ ਉਹ for the time being positive 'ਚ ਕਨਵਰਟ ਹੋ ਜਾਏ, ਆਪਦੇ ਫੈਮਿਲੀ ਮੈਂਬਰ ਨੂੰ, ਆਪਦੇ ਸਿਸਟਰ ਨੂੰ ਮਿਲ ਕੇ।
ਅੱਛਾ ਸਰ, ਮੈਂ ਦੇਖ ਰਿਹਾ ਜਿੱਦਾਂ ਇੱਕ ਭੈਣਾਂ ਆਪਣੇ ਭਰਾ ਦੇ ਲਈ ਰੱਖੜੀ ਬੰਨ੍ਹਣ ਦੇ ਲਈ ਪਹੁੰਚ ਰਹੇ ਨੇ, ਇਹਦਾ ਕੋਈ ਸਮਾਂ ਵੀ ਰੱਖਿਆ ਗਿਆ, 5 ਮਿੰਟ ਜਾਂ 10 ਮਿੰਟ ਜਾਂ ਕਿੰਨਾ ਕੁ ਸਮਾਂ?
ਨਹੀਂ, ਇਹਨਾਂ ਸਾਰਿਆਂ ਨੂੰ 10 ਮਿੰਟ ਤਾਂ ਦੇ ਹੀ ਰਹੇ ਹਾਂ, ਬਟ ਕਿਸੇ ਕੇਸ 'ਚ ਜਿਵੇਂ ਕਿਸੇ ਦੇ ਇਮੋਸ਼ਨਸ ਬਹੁਤ ਹੈਵੀ ਹੋ ਜਾਂਦੇ ਆ, ਅਸੀਂ ਇਹ ਨਹੀਂ ਕਰਦੇ ਕਿ 10 ਮਿੰਟ ਬਾਅਦ ਜ਼ਬਰਦਸਤੀ ਕਰਾਂਗੇ ਕਿ ਨਹੀਂ ਹੁਣ ਜਾਓ। ਜੇ ਕੋਈ ਆਪਦਾ personal time brother and sister ਰੋ ਰਹੇ ਆ, 5 ਮਿੰਟ ਤਾਂ ਉਹਨਾਂ ਦੇ ਰੋਣ 'ਚ ਲੱਗ ਜਾਂਦੇ, ਤੇ ਅਸੀਂ ਉਹ ਕੇਸ ਟੂ ਕੇਸ ਦੇਖ ਲੈਂਦੇ ਹਾਂ, ਕਿਸੇ ਨੂੰ 15 ਵੀ ਦੇ ਦਿੰਦੇ ਹਾਂ, ਵੈਸੇ 10 ਮਿੰਟ ਦਾ ਟਾਈਮ ਰੱਖਿਆ।
ਇੱਕ ਮੇਰਾ ਆਖਰੀ ਸਵਾਲ ਹੈ, ਮੈਂ ਦੇਖ ਰਿਹਾ ਕਈ ਲੋਕ ਨੇ ਜੋ ਕਈ ਜੈਂਟਸ ਨੇ ਜੋ ਜੇਲ੍ਹ ਦੇ ਵਿੱਚ ਬੰਦ ਨੇ, ਉਹ ਆਪਣੀ ਭੈਣਾਂ ਨੂੰ ਜੱਫੀ ਪਾ ਕੇ ਰੋ ਵੀ ਰਹੇ ਨੇ ਔਰ ਇੰਨੀ ਗੱਲ ਵੀ ਕਬੂਲ ਕਰ ਰਹੇ ਨੇ ਕਿ ਜੋ ਗਲਤੀ ਹੋ ਗਈ ਹੁਣ ਇਹ ਦੁਬਾਰਾ ਨਹੀਂ ਕਰਾਂਗੇ। ਕੀ ਅਪੀਲ ਹੈ ਤੁਹਾਨੂੰ, ਜੇ ਅਪਰਾਧ ਦੀ ਦੁਨੀਆ ਦੇ ਵਿੱਚ ਕੋਈ ਕਦਮ ਰੱਖਦਾ ਹੈ ਤਾਂ ਇੱਕ ਵਾਰ ਆਹ ਤਸਵੀਰ ਜ਼ਰੂਰ ਦੇਖ ਲੈਣ?
ਨਹੀਂ, ਉਹ ਤਾਂ ਹੈ ਜੀ, ਦੇਖੋ ਉਹਨਾਂ ਨੂੰ ਪਛਤਾਵਾ ਹੋ ਰਿਹਾ, ਜਿਹੜਾ ਉਹ ਰੋ ਰਿਹਾ ਉਹ ਤਾਂ ਰੋ ਰਿਹਾ ਕਿ ਉਹਨਾਂ ਨੇ ਆਪਦੀ ਸਿਸਟਰਸ ਦੇ ਨਾਲ ਪੂਰਾ ਸਾਲ 365 ਦਿਨ ਰਹਿਣਾ ਸੀ ਤੇ ਹੁਣ ਉਹ ਆਪਦੀ ਸਿਸਟਰ ਦੇ ਨਾਲ ਸਾਲ 'ਚ ਇੱਕ ਦਿਨ ਰਹਿ ਪਾ ਰਹੇ ਆ। ਇਸ ਕਰਕੇ ਉਹਨਾਂ ਨੂੰ ਫੀਲ ਹੋ ਰਿਹਾ, ਜਦੋਂ ਇੱਥੇ ਸਿਸਟਰ ਨੂੰ ਉਹ ਫਿਜ਼ੀਕਲੀ ਦੇਖਦੇ ਆ ਤੇ ਉਹਨਾਂ ਨੂੰ ਉਹ ਫੀਲਿੰਗ ਆ ਜਾਂਦੀ ਹੈ ਕਿ ਜੇ ਅਸੀਂ ਇਹ ਚੀਜ਼ ਨਾ ਕੀਤੀ ਹੁੰਦੀ ਤਾਂ ਅਸੀਂ ਬਾਕੀ 364 ਦਿਨ ਵੀ ਆਪਦੀ ਸਿਸਟਰ ਦੇ ਨਾਲ ਹੀ ਹੋਣਾ ਸੀ। ਤੇ ਬਹੁਤ ਵਧੀਆ ਚੀਜ਼ ਹੈ ਜਿਹੜਾ ਉਹ ਰੋ ਕੇ ਆਪਦੇ ਇਮੋਸ਼ਨਸ ਕਲੀਅਰ ਆਊਟ ਕਰ ਲੈਂਦੇ ਆ, ਉਹ ਬਹੁਤ ਵਧੀਆ ਚੀਜ਼ ਹੈ।
ਸੋ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਅੱਜ 4 ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਲੁਧਿਆਣਾ ਜੇਲ੍ਹ ਦੇ ਵਿੱਚ ਮੈਂ ਮੌਜੂਦ ਹਾਂ ਜਿੱਥੇ ਭੈਣਾਂ ਆਪਣੇ ਭਰਾ ਦੇ ਲਈ ਰੱਖੜੀ ਬੰਨ੍ਹਣ ਦੇ ਲਈ ਪਹੁੰਚ ਰਹੇ ਨੇ। ਤਮਾਮ ਤਸਵੀਰਾਂ ਨੇ ਜਿੱਥੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਭੈਣਾਂ ਆਪਣੇ ਭਰਾ ਦੇ ਲਈ ਰੱਖੜੀ ਬੰਨ੍ਹਣ ਦੇ ਲਈ ਪਹੁੰਚ ਰਹੇ ਨੇ ਔਰ ਭਰਾ ਕਿਤੇ ਨਾ ਕਿਤੇ ਆਪਣੀ ਭੈਣਾਂ ਨੂੰ ਦੇਖ ਕੇ ਐਕਸਾਈਟਿਡ ਵੀ ਹੋ ਰਹੇ ਨੇ ਤਾਂ ਅੱਖਾਂ ਦੇ ਵਿੱਚ ਹੰਝੂ ਵੀ ਜਿਹੜਾ ਲਗਾਤਾਰ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਭੈਣ ਅਤੇ ਭਾਈ ਦਾ ਜੋ ਪਵਿੱਤਰ ਰਿਸ਼ਤਾ ਹੈ ਜੱਫੀ ਪਾ ਕੇ ਮਿਲ ਰਹੇ ਨੇ। ਸੋ ਜਿਹੜਾ ਇੱਕ ਪਾਸੇ ਤਸਵੀਰ ਮੈਂ ਤੁਹਾਨੂੰ ਲਗਾਤਾਰ ਦਿਖਾ ਰਿਹਾ, ਕਿਤੇ ਨਾ ਕਿਤੇ ਕਈ ਅਜਿਹੀ ਵੀ ਤਸਵੀਰਾਂ ਨੇ ਜਿੱਥੇ ਮਾਵਾਂ ਆਪਣੇ ਪੁੱਤ ਨੂੰ ਮਿਲ ਰਹੀਆਂ ਨੇ, ਕਈ ਅਜਿਹੀਆਂ ਤਸਵੀਰਾਂ ਨੇ ਜਿੱਥੇ ਵਾਈਫ ਆਪਣੇ ਹਸਬੰਡ ਨੂੰ ਮਿਲ ਰਹੀਆਂ ਨੇ, ਕਿਤੇ ਭੈਣਾਂ ਆਪਣੇ ਭਰਾ ਨੂੰ ਮਿਲ ਰਹੇ ਨੇ। ਮੈਮ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ, ਰੱਖੜੀ ਵਾਲੇ ਦਿਨ?
ਸਾਡਾ ਭਰਾ ਬਾਹਰ ਆ ਜਾਵੇ, ਹੋਰ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਕਿਤੇ ਨਾ ਕਿਤੇ ਅੱਜ ਖੁਸ਼ੀ ਵੀ ਹੈ ਜਿਸ ਤਰੀਕੇ ਦੇ ਨਾਲ ਭਰਾ ਅੱਜ ਮਿਲੇਗਾ ਤੁਹਾਨੂੰ ਆ ਕੇ। ਮੁਲਾਕਾਤ ਹੁੰਦੀ ਸੀ 2-4 ਮਿੰਟ ਦੇ ਸੀ, ਅੱਜ ਜੱਫੀ ਪਾ ਕੇ ਵੀ ਮਿਲੋਗੇ ਭਰਾ ਨੂੰ।
ਹਾਂਜੀ ਹਾਂਜੀ।
ਅੱਖਾਂ ਦੇ ਵਿੱਚ ਹੰਝੂ ਲਗਾਤਾਰ ਮੈਂ ਦੇਖ ਰਿਹਾ ਸਾਰਾ ਦੇ, ਤੁਹਾਡੇ ਅੱਖਾਂ ਦੇ ਵਿੱਚ ਵੀ ਹੰਝੂ ਹੈ। ਕਿਤੇ ਨਾ ਕਿਤੇ ਮਨ ਦੇ ਵਿੱਚ ਖੁਸ਼ੀ ਵੀ ਹੈ ਔਰ ਮਨ ਦੇ ਵਿੱਚ ਉਦਾਸੀ ਵੀ ਹੈ। ਸੋ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਬ੍ਰਦਰ ਆ ਚੁੱਕੇ ਨੇ। ਆਹ ਦੇਖੋ, ਜੱਫੀ ਪਾ ਕੇ ਆਪਣੇ ਭਰਾ ਨੂੰ ਮਿਲਿਆ, ਭਰਾ ਵੀ ਕਿਤੇ ਨਾ ਕਿਤੇ ਖੁਸ਼ ਨੇ। ਵੀਰੇ, ਅੱਜ ਕਿਸ ਤਰੀਕੇ ਦੇ ਨਾਲ ਜੇਲ੍ਹ ਪ੍ਰਸ਼ਾਸਨ ਦੇ ਪ੍ਰਬੰਧ ਨੇ?
ਬਹੁਤ ਵਧੀਆ ਜੀ।
ਖੁਸ਼ੀ ਅੱਜ ਭੈਣ ਨੂੰ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਦੋ ਲਫ਼ਜ਼?
ਬਹੁਤ ਵਧੀਆ ਪ੍ਰਬੰਧ ਕੀਤਾ ਇਹਨਾਂ ਨੇ ਵੀ ਭੈਣਾਂ ਨੂੰ ਭਰਾਵਾਂ ਨਾਲ ਮਿਲਾ ਰਹੇ ਨੇ, ਬਹੁਤ ਵਧੀਆ ਪ੍ਰਬੰਧ ਹੈ ਜੀ। ਹਾਂਜੀ।
ਸੋ ਲੁਧਿਆਣਾ ਜੇਲ੍ਹ ਦੇ ਵਿੱਚ ਮੈਂ ਮੌਜੂਦ ਆ, ਜਿੱਥੇ ਅੱਜ ਜੇਲ੍ਹ ਦੇ ਵਿੱਚ ਭੈਣਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਦੇ ਲਈ ਪਹੁੰਚ ਰਹੀਆਂ ਨੇ। ਪੁਖਤਾ ਪ੍ਰਬੰਧ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ ਔਰ ਕਈ ਅਜਿਹੇ ਲੋਕ ਵੀ ਆ ਜੋ ਅੰਦਰ ਆਪਣੀ ਗਲਤੀ ਵੀ ਮੰਨ ਰਹੇ ਨੇ ਕਿ ਜੋ ਗਲਤੀ ਸਾਡੇ ਕੋਲ ਹੋ ਗਈ, ਉਹ ਗਲਤੀ ਅਸੀਂ ਦੁਬਾਰਾ ਨਹੀਂ ਕਰਾਂਗੇ। ਕਿਤੇ ਨਾ ਕਿਤੇ ਪਛਤਾਵਾ ਵੀ ਹੋ ਰਿਹਾ, ਮਾਵਾਂ ਰੋ ਰਹੀਆਂ ਨੇ, ਭੈਣਾਂ ਰੋ ਰਹੀਆਂ ਨੇ ਔਰ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਿਤੇ ਨਾ ਕਿਤੇ ਸਾਨੂੰ ਵੀ ਦੇਖ ਕੇ ਕਿਤੇ ਨਾ ਕਿਤੇ ਰੋਣਾ ਆ ਰਿਹਾ, ਕਿਉਂਕਿ ਰੋਣਾ ਦੇਖਿਆ ਨਹੀਂ ਜਾਂਦਾ। ਔਰ ਰੱਖੜੀ ਦੇ ਤਿਉਹਾਰ ਦੇ ਵਿੱਚ ਅਜਿਹੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅੱਜ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਅੱਜ 4 ਵਜੇ ਤੱਕ ਦਾ ਸਮਾਂ ਰੱਖਿਆ ਗਿਆ, ਔਰ ਜਿੱਥੇ ਆਪਣੀਆਂ ਭੈਣਾਂ ਆਪਣੇ ਭਰਾਵਾਂ ਨੂੰ ਆ ਕੇ ਮਿਲ ਸਕਦੀਆਂ ਨੇ ਅਤੇ ਰੱਖੜੀ ਬੰਨ੍ਹ ਸਕਦੀਆਂ ਨੇ। ਜੁੜੇ ਰਹੋ Rozana Spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।